ਅੱਜ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਅਯੋਧਿਆ ਧਾਮ ਜੀ ਤੋਂ ਪੂਜਿਤ ਅਕਸ਼ਿਤ ਕਲਸ਼ ਤੇ ਨਿਮੰਤਰਣ ਪੱਤਰ ਅੱਜ ਅਸੀਂ ਬਾਬਾ ਮਹੇਸ਼ ਯਾਣਾ ਦੇ ਤਪ ਜਿਹੜਾ ਤਪ ਸਥਾਨ ਹੈ, ਉੱਥੇ ਗੱਦੀ ਨਸ਼- ਨਸ਼ੀਨ ਜਿਹੜੇ ਗੱਦੀ ਨਸ਼ੀਨ ਸਾਡੇ ਮਹੰਤ ਯੁਗੇਸ਼ ਜੀ ਨੇ, ਉਹਨਾਂ ਤੋਂ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਇਸ ਸ਼ਹਿਰ ਦੇ, ਇਸ ਇਲਾਕੇ ਦੇ ਜਿੰਨੇ ਵੀ ਮਹਾਂਪੁਰਸ਼ ਹੈ, ਅਸੀਂ ਉਹਨਾਂ ਨੂੰ ਅਕਸ਼ਿਤ ਵਿਤਰਨ ਕਰਨ ਜਾ ਰਹੇ ਹਾਂ। ਇਸ ਲਈ ਪਹਿਲਾਂ ਆਪਾਂ ਨਗਰ ਦੇਵਤਾ ਉਹਨਾਂ ਕੋਲੋਂ ਪਰਮਿਸ਼ਨ ਲੈਣ ਲਈ ਇੱਥੇ ਪਹੁੰਚੇ ਹਾਂ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਅਯੋਧਿਆ ਧਾਮ ਜੀ ਤੋਂ ਜਿਹੜੇ ਪੂਜਿਤ ਅਕਸ਼ਤ ਆਏ ਨੇ, ਨਾਲ ਨਿਮੰਤਰਣ ਪੱਤਰ ਤੇ ਭਗਵਾਨ ਰਾਮ ਜੀ ਦੇ ਭਵਯ ਮੰਦਿਰ ਦੇ ਚਿੱਤਰ ਜਿਹੜੇ ਆਏ ਨੇ, ਉਹ ਤੀਰਥਿਆਣਾ ਤਪਸਥਾਨ ਗੜਸ਼ੰਕਰ ਦੀ ਪ੍ਰਬੰਧਕ ਕਮੇਟੀ ਦੇ ਮੈਂਬਰਸ ਨੂੰ ਅੱਜ ਉਹ ਵਿਤਰਨ ਦੇ ਲਈ, ਸੰਗਤ ਨੂੰ ਨਿਮੰਤਰਣ ਦੇਣ ਦੇ ਲਈ ਅੱਜ ਉਹ ਕਲਸ਼ ਜਿਹੜਾ ਹੈ ਉਹ ਤੀਰਥਿਆਣੇ ਅਸੀਂ ਲੈ ਕੇ ਪਹੁੰਚੇ ਹਾਂ। ਤੇ ਮੈਂ ਪ੍ਰਬੰਧਕ ਸਮਿਤੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਇਸ ਦੇ ਵਿਤਰਨ ਦਾ ਕੰਮ ਆਪਣੀ ਜ਼ਿੰਮੇਵਾਰੀ ਦੇ ਨਾਲ ਸੰਗਤ ਦੇ ਵਿੱਚ ਇਹ ਅਕਸ਼ਤ ਵਿਤਰਨ ਕਰਨ, ਉਹਨਾਂ ਨੂੰ ਨਿਮੰਤਰਣ ਦੇਣ ਕਿ ਭਗਵਾਨ ਰਾਮ ਜੀ ਦੇ ਦਰਸ਼ਨ ਦੇ ਲਈ ਬਾਈ ਜਨਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਜਦੋਂ ਮਰਜ਼ੀ ਉੱਥੇ ਪਹੁੰਚਣ ਤੇ ਭਵਯ ਮੰਦਿਰ ਦੇ ਦਰਸ਼ਨ ਕਰਨ। ਇਸ ਦੇ ਨਾਲ ਹੀ ਬਾਈ ਜਨਵਰੀ ਨੂੰ ਜੋ ਭਵਯ ਮੰਦਿਰ ਨਿਰਮਾਣ ਹੋ- ਹੋਇਆ ਹੈ, ਉਹਦੇ ਮੰਦਿਰ ਦੇ ਵਿੱਚ ਭਗਵਾਨ ਰਾਮ ਦੇ ਬਾਲ ਸਰੂਪ ਦੀ ਪ੍ਰਾਣ ਪ੍ਰਤਿਸ਼ਠਾ ਉੱਥੇ ਹੋਣ ਜਾ ਰਹੀ ਹੈ। ਪੰਜ ਸੌ ਸਾਲਾਂ ਬਾਅਦ ਇਹ ਮੌਕਾ ਮਿਲਿਆ ਹੈ ਕਿ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ। ਅਸੀਂ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਕਿ ਉਸ ਦਿਨ ਨੂੰ ਦੀਪਮਾਲਾ ਕੀਤੀ ਜਾਵੇ ਤੇ ਭਵਯ ਮੰਦਿਰਾਂ ਦੇ ਵਿੱਚ, ਤੀਰਥ ਸਥਾਨਾਂ ਦੇ ਵਿੱਚ ਕੀਰਤਨ ਕਰਦੇ ਹੋਏ ਪੂਰੀ ਸੰਗਤ ਨੇ ਲਾਈਵ ਪ੍ਰੋਗਰਾਮ ਹੋ ਸਕੇ ਤਾਂ ਉੱਥੋਂ ਦੇ ਪ੍ਰਾਣ ਪ੍ਰਤਿਸ਼ਠਾ ਦਾ ਲਾਈਵ ਪ੍ਰੋਗਰਾਮ ਜਿਹੜਾ ਹੈ ਉਹ ਦੇਖਿਆ ਜਾਵੇ।
ਜੈ ਸ਼੍ਰੀ ਰਾਮ।
ਅੱਜ ਅਯੋਧਿਆ ਧਾਮ ਜੀ ਤੋਂ ਆਏ ਹੋਏ ਪੂਜਿਤ ਅਕਸ਼ਿਤ ਕਲਸ਼ ਤੇ ਨਿਮੰਤਰਣ ਪੱਤਰ ਪਿੰਡ ਭਰੋਵਾਲ ਦੇ ਸਾਬਕਾ ਸਰਪੰਚ ਚਰਨਦਾਸ ਸ਼ਰਮਾ ਜੀ ਨੂੰ ਭੇਂਟ ਕਰ ਰਹੇ ਹਾਂ, ਤਾਂ ਕਿ ਇਹ ਆਪਣੇ ਪਿੰਡ ਦੇ ਵਿੱਚ ਮੰਦਿਰ ਦੇ ਵਿੱਚ ਇਸ ਨੂੰ ਸਥਾਪਿਤ ਕਰਕੇ ਤੇ ਸਭ ਸ਼ਰਧਾਲੂਆਂ ਤੱਕ, ਸਭ ਰਾਮ ਭਗਤਾਂ ਤੱਕ ਇਸ ਦਾ ਵਿਤਰਨ ਕਰ ਸਕਣ। ਇਸ ਦੇ ਨਾਲ ਹੀ ਇਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ, ਜਿਸ ਦਿਨ ਭਗਵਾਨ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਜੀ ਹੋਣ ਜਾ ਰਹੀ ਹੈ, ਉਸ ਦਿਨ ਸ਼ਾਮ ਨੂੰ ਦੀਵਾਲੀ ਮਨਾਈ ਜਾਵੇ, ਪੂਰੇ ਪਿੰਡ ਦੇ ਵਿੱਚ ਦੀਪਮਾਲਾ ਕੀਤੀ ਜਾਵੇ ਅਤੇ ਸ਼ਰਧਾਲੂਆਂ ਦੁਆਰਾ ਕੀਰਤਨ ਕਰਦੇ ਹੋਏ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਕਾਰਜਕ੍ਰਮ ਹੈ, ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਲਾਈਵ ਚੱਲਦਾ ਹੈ, ਉਸ ਕਾਰਜਕ੍ਰਮ ਰਾਹੀਂ ਅਯੋਧਿਆ ਜੀ ਦੇ ਦਰਸ਼ਨ ਕੀਤੇ ਜਾਣ। ਜੈ ਸ਼੍ਰੀ ਰਾਮ।
ਜੈ ਰਾਮ।
ਅੱਜ ਅਯੋਧਿਆ ਜੀ ਤੋਂ ਆਏ ਹੋਏ ਪੂਜਿਤ ਅਕਸ਼ਿਤ ਕਲਸ਼, ਨਿਮੰਤਰਣ ਪੱਤਰ ਤੇ ਭਗਵਾਨ ਰਾਮ ਜੀ ਦੇ ਭਵਯ ਮੰਦਿਰ ਦੇ ਚਿੱਤਰ ਨੂੰ ਘਰ ਘਰ ਵਿੱਚ ਵਿਤਰਨ ਕਰਨ ਦੇ ਲਈ ਚੱਕ ਕਟਾਰੋਂ ਪਿੰਡ ਦੇ ਸ਼ਿਸ਼ੂਪਾਲ ਜੀ ਨੂੰ ਕਲਸ਼ ਅਤੇ ਨਿਮੰਤਰਣ ਪੱਤਰ ਵਿਤਰਨ ਕਰਨ ਦੇ ਲਈ ਸੌਂਪੇ ਗਏ ਤੇ ਇਹਨਾਂ ਨੂੰ ਨਾਲ ਹੀ ਬੇਨਤੀ ਕੀਤੀ ਜਾਂਦੀ ਹੈ ਕਿ ਬਾਈ ਜਨਵਰੀ ਨੂੰ ਘਰ ਘਰ ਦੇ ਵਿੱਚ, ਪਿੰਡ ਦੇ ਵਿੱਚ ਦੀਵਾਲੀ ਮਨਾਈ ਜਾਵੇ, ਉਤਸਵ ਦੀ ਤਰ੍ਹਾਂ ਦਾ ਮਾਹੌਲ ਕੀਤਾ ਜਾਵੇ, ਤਾਂ ਕਿ ਅਸੀਂ ਰਾਮ ਭਗਤ ਸਾਰੇ ਇਕੱਠੇ ਹੋ ਕੇ ਉਸ ਦਿਨ ਨੂੰ ਮਨਾ ਸਕੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਅੱਜ ਸਾਨੂੰ ਸਾਰਿਆਂ ਨੂੰ ਲਈ ਇੱਕ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਅਯੋਧਿਆ ਤੋਂ ਪੂਜਿਤ ਜਿਹੜੇ ਅਕਸ਼ਤ ਚਾਵਲ ਸਾਡੇ ਕੋਲ ਪਹੁੰਚੇ ਨੇ, ਅਕਸ਼ਤ ਦੇ ਕਲਸ਼, ਉਹ ਅਸੀਂ ਇੱਥੇ ਇਹ ਕੁਨੈਲ ਦਰਬਾਰ ਦੇ ਵਿੱਚ ਇਹ ਡੇਰਾ ਬਾਬਾ ਸੁੰਦਰ ਮੁਨੀ ਜੀ ਟੇਡੇ ਪੀਰ ਅ, ਕੁਨੈਲ ਦਰਬਾਰ ਦੇ ਵਿੱਚ ਲੈ ਕੇ ਆਏ ਹਾਂ ਤੇ ਇੱਥੋਂ ਵਿਤਰਿਤ ਕੀਤੇ ਜਾਣਗੇ ਸੰਗਤਾਂ ਨੂੰ। ਤੇ ਇਹ ਜਿਹੜੇ ਨੇ ਅਕਸ਼ਤ, ਇਹ ਬਹੁਤ ਖੁਸ਼ਹਾਲੀ ਲੈ ਕੇ ਆਉਣਗੇ ਸਾਰਿਆਂ ਦੇ ਲਈ। ਬਾਕੀ ਦੀ ਜਾਣਕਾਰੀ ਸਾਡੇ ਵਿਨੀਤ ਜੀ ਤੁਹਾਨੂੰ ਦੇਣਗੇ। ਹਾਂਜੀ ਵਿਨੀਤ ਜੀ।
ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ। ਭਗਵਾਨ ਰਾਮ ਜੀ ਦੀ ਜਨਮ ਭੂਮੀ ਤੋਂ ਪੂਜਿਤ ਅਕਸ਼ਿਤ ਕਲਸ਼ ਅੱਜ ਸਾਡੇ ਇੱਥੇ ਪਹੁੰਚ ਚੁੱਕੇ ਨੇ। ਮੈਂ ਗੱਦੀ ਨਸ਼ੀਨ ਮਹਾਰਾਜ ਜੀ ਨੂੰ ਬੇਨਤੀ ਕਰਦਾ ਹਾਂ ਕਿ ਸੰਗਤ ਨੂੰ ਇਹ ਜਿਹੜੇ ਨਿਮੰਤਰਣ ਪੱਤਰ ਹੈ ਤੇ ਅਕਸ਼ਤ ਹੈ, ਇਹ ਵਿਤਰਿਤ ਕੀਤੇ ਜਾਣ, ਤਾਂ ਕਿ ਸਭ ਨੂੰ ਨਿੰਦਾ ਦਿੱਤਾ ਜਾਵੇ ਕਿ ਭਗਵਾਨ ਰਾਮ ਜੀ ਦੇ ਦਰਸ਼ਨ ਦੇ ਲਈ ਅਯੋਧਿਆ ਬਾਈ ਜਨਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਪੂਰੇ ਸਾਲ ਵਿੱਚ ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗੇ ਉੱਥੇ ਦਰਸ਼ਨ ਕਰਨ। ਤੇ ਬਾਈ ਜਨਵਰੀ ਨੂੰ, ਕਿਉਂਕਿ ਇਹ ਰਾਮ ਮੰਦਿਰ, ਭਵਯ ਰਾਮ ਮੰਦਿਰ ਆਪ ਸਭ ਦੀ ਮਿਹਨਤ ਦੇ ਨਾਲ, ਆਪ ਸਭ ਦੇ ਆਸਥਾ ਦੇ ਨਾਲ ਪੰਜ ਸੌ ਸਾਲਾਂ ਬਾਅਦ, ਮਤਲਬ ਪੈਂਤੀ ਵਨਵਾਸ ਬਾਅਦ ਭਗਵਾਨ ਰਾਮ ਜੀ ਆਪਣੇ ਉੱਥੇ ਵਿਰਾਜਮਾਨ ਹੋ ਰਹੇ ਨੇ ਤੇ ਆਪਾਂ ਸਾਰਿਆਂ ਨੇ ਉਦੋਂ ਦਾ ਦਿਨ ਇੱਕ ਮਹਾ ਦੀਵਾਲੀ ਦੇ ਰੂਪ ਵਿੱਚ ਮਨਾਉਣਾ ਆ। ਇਹ
ਬੋਲੇ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ। ਅੱਜ ਅਸੀਂ ਟੇਡਾ ਪੀਰ ਪਿੰਡ ਕਨੈਲ ਸੰਤ ਸੁੰਦਰ ਮੁਨੀ ਬਾਲ ਯੋਗੀ ਸੁੰਦਰ ਮੁਨੀ ਜੀ ਮਹਾਰਾਜ ਜੀ ਦੇ ਸਥਾਨ ਤੋਂ ਸੰਗਤ ਦੇ ਨਾਲ ਮਾਂ ਜਵਾਲਾ ਜੀ ਦੇ ਸਥਾਨ ਤੇ ਜੋਤ ਲੈਣ ਲਈ ਪਹੁੰਚ ਰਹੇ ਹਾਂ ਤੇ ਉੱਥੋਂ ਪਵਿੱਤਰ ਜੋਤ ਲੈ ਕੇ ਅਸੀਂ ਵਾਪਸ ਕੱਲ ਸਾਢੇ ਦਸ ਵਜੇ ਇਸ ਡੇਰੇ ਤੋਂ ਸੰਗਤ ਦੇ ਨਾਲ ਅਯੋਧਿਆ ਜੀ ਲਈ ਪ੍ਰਸਥਾਨ ਕਰਨਾ ਹੈ ਜੋਤ ਲੈ ਕੇ, ਔਰ ਮਹਾਰਾਜ ਜੀ ਹਰੀਗਿਰੀ ਮਹਾਰਾਜ ਜੀ ਦੇ ਸਾਨਿਧਿ ਦੇ ਵਿੱਚ ਜਾ ਕੇ ਅਸੀਂ ਉਹ ਜੋਤ ਉਹਨਾਂ ਨੂੰ ਸੌਂਪਣੀ ਹੈ, ਜਿਹਦੇ ਨਾਲ ਕਿ ਉੱਥੇ ਅਖੰਡ ਜੋਤ ਪ੍ਰਜਵਲਿਤ ਹੋਊਗੀ, ਜੋ ਜੋਤ ਇੱਥੋਂ ਜਵਾਲਾ ਜੀ ਤੋਂ ਜਾਊਗੀ। ਬੋਲੀਏ ਸ਼ੰਕਰ ਭਗਵਾਨ ਕੀ ਜੈ, ਬੋਲੀਏ ਰਾਮ ਜੀ ਮਹਾਰਾਜ ਕੀ ਜੈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਭਗਵਾਨ ਰਾਮ ਜੀ ਦੀ ਨਗਰੀ ਅਯੋਧਿਆ ਤੋਂ ਆਏ ਹੋਏ ਪੂਜਿਤ ਅਕਸ਼ਿਤ ਕਲਸ਼ ਅਤੇ ਨਿਮੰਤਰਣ ਪੱਤਰ ਲੈ ਕੇ ਅਸੀਂ ਪਿੰਡ ਕੁਨੈਲ ਦੇ ਮਾਤਾ ਰਾਣੀ ਦੇ ਮੰਦਿਰ ਵਿੱਚ ਉਪਸਥਿਤ ਹੋਏ ਹਾਂ ਔਰ ਬੇਨਤੀ ਕਰਦੇ ਹਾਂ ਇਸ ਮੰਦਿਰ ਦੇ ਪੁਜਾਰੀ ਜੀ ਨੂੰ ਕਿ ਭਗਵਾਨ ਰਾਮ ਜੀ ਦੇ ਅਕਸ਼ਿਤ ਔਰ ਨਿਮੰਤਰਣ ਪੱਤਰ ਘਰ ਘਰ ਤੱਕ ਪਹੁੰਚਾਏ ਜਾਣ ਔਰ ਬਾਈ ਤਰੀਕ ਨੂੰ ਜਦੋਂ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਉੱਥੇ ਹੋਏਗੀ ਮੂਰਤੀ ਦੀ, ਉਸ ਦਿਨ ਰਾਤ ਦੀਵਾਲੀ ਦੀ ਤਰ੍ਹਾਂ ਇਸ ਉਤਸਵ ਨੂੰ ਮਨਾਇਆ ਜਾਵੇ। ਜੈ। ਇਸ ਦੇ ਨਾਲ ਹੀ ਸੋਨੀ ਜੀ ਕਿਸੇ ਵਿਸ਼ੇਸ਼ ਕਾਰਨ ਕਰਕੇ ਅੱਜ ਇਸ ਨਿਮੰਤਰਣ ਨੂੰ ਸਵੀਕਾਰ ਕਰਨ ਨਹੀਂ ਪਹੁੰਚ ਸਕੇ, ਫਿਰ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਨ ਜਨ ਤੱਕ ਇਹ ਭਗਵਾਨ ਰਾਮ ਜੀ ਦਾ ਨਿਮੰਤਰਣ ਪਹੁੰਚਾਇਆ ਜਾਵੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਭਗਵਾਨ ਰਾਮ ਜੀ ਦੇ ਧਾਮ ਅਯੋਧਿਆ ਧਾਮ ਤੋਂ ਪੂਜਿਤ ਅਕਸ਼ਿਤ ਤੇ ਨਿਮੰਤਰਣ ਪੱਤਰ ਜਿਹੜੇ ਆਏ ਨੇ, ਉਹ ਅਸੀਂ ਇੱਥੇ ਸਵਾਮੀ ਆਨੰਦ ਸਤਿਆਰਥੀ ਜੀ ਨੂੰ ਅ, ਭੇਂਟ ਕਰਨ ਜਾ ਰਹੇ ਹਾਂ। ਇਹਨਾਂ ਅਕਸ਼ਿਤ ਨੂੰ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਅਕਸ਼ਿਤ ਔਰ ਨਿਮੰਤਰਣ ਪੱਤਰ ਨੂੰ ਜਿੰਨੀ ਵੀ ਸੰਗਤ ਇੱਥੇ ਆਂਦੀ ਹੈ, ਉਹਨਾਂ ਸਾਰਿਆਂ ਨੂੰ ਘਰ ਘਰ ਦੇ ਵਿੱਚ ਵਿਤਰਨ ਕਰਨ ਦੇ ਲਈ ਇਹ ਅਕਸ਼ਿਤ ਦਿੱਤੇ ਗਏ ਹਨ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਅਯੋਧਿਆ ਧਾਮ ਜੀ ਤੋਂ ਪੂਜਿਤ ਅਕਸ਼ਿਤ ਕਲਸ਼ ਜਿਹੜੇ ਹੈ ਨਿਮੰਤਰਣ ਪੱਤਰ ਸਹਿਤ ਅਸੀਂ ਅੱਜ ਇੱਥੇ ਦੇਣ ਆਏ ਹਾਂ। ਅਚਲਪੁਰ ਪਿੰਡ ਦੇ ਵਿੱਚ ਬਾਬਾ ਬਾਲਕ ਰੂਪ ਜੀ ਦੀ, ਸਿੱਧ ਬਾਬਾ ਬਾਲਕ ਰੂਪ ਜੀ ਦੀ ਜਗ੍ਹਾ ਦੇ ਉੱਤੇ ਆਪਣੇ ਮਹੰਤ ਸ਼੍ਰੀ ਅਸ਼ੋਕ ਸ਼ਰਮਾ ਜੀ ਨੂੰ ਇਹ ਅਕਸ਼ਿਤ ਜਿਹੜੇ ਹੈ ਉਹ ਸੰਗਤ ਦੇ ਵਿੱਚ ਵਿਤਰਨ ਕਰਨ ਦੇ ਲਈ ਤੇ ਭਗਵਾਨ ਰਾਮ ਜੀ ਦਾ ਨਿਮੰਤਰਣ ਜਿਹੜਾ ਹੈ ਘਰ ਘਰ ਪਹੁੰਚਾਉਣ ਦੇ ਲਈ ਅਸੀਂ ਬੇਨਤੀ ਕਰਨ ਆਏ ਹਾਂ। ਮੈਂ ਮਹੰਤ ਜੀ ਨੂੰ ਬੇਨਤੀ ਕਰਦਾ ਹਾਂ ਕਿ ਬਾਈ ਜਨਵਰੀ ਵੀਹ ਸੌ ਚੌਵੀ ਨੂੰ ਜਦੋਂ ਭਵਯ ਰਾਮ ਮੰਦਿਰ ਦੇ ਵਿੱਚ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ, ਉਸ ਤੋਂ ਬਾਅਦ ਰਾਤ ਨੂੰ ਘਰ ਘਰ ਦੇ ਵਿੱਚ ਅਚਲਪੁਰ ਪਿੰਡ ਦੇ ਵਿੱਚ ਦੀਵਾਲੀ ਮਨਾਈ ਜਾਵੇ। ਇਹ ਮੈਂ ਬੇਨਤੀ ਕਰਾਂਗਾ ਕਿ ਸਾਰੀ ਸੰਗਤ ਨੂੰ ਇਹ ਨਿਵੇਦਨ ਹੈ ਕਿ ਦੀਵਾਲੀ ਦੀ ਤਰ੍ਹਾਂ ਇਸ ਦਿਨ ਨੂੰ ਮਨਾਇਆ ਜਾਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਿੰਡ ਹੈਬੋਵਾਲ ਦੇ ਮੰਦਿਰ ਦੇ ਵਿੱਚ ਅ, ਪੰਡਿਤ ਸ਼੍ਰੀ ਜਗਦੀਸ਼ ਜੀ ਦੇ ਕ- ਨੂੰ ਅਸੀਂ ਭਗਵਾਨ ਜੀ ਦਾ, ਰਾਮ ਜੀ ਦਾ ਨਿਮੰਤਰਣ ਦੇਣ ਆਏ ਹਾਂ। ਭਗਵਾਨ ਰਾਮ ਜੀ ਦਾ ਸਾਰਿਆਂ ਨੂੰ ਸਾਨੂੰ ਪਤਾ ਹੈ ਕਿ ਅਯੋਧਿਆ ਜੀ ਵਿੱਚ ਭਵਯ ਮੰਦਿਰ ਜਿਹੜਾ ਨਿਰਮਾਣ ਹੋ ਰਿਹਾ ਹੈ, ਉਸ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਉੱਥੇ ਬਾਲ ਰੂਪ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਤੇ ਉਸ ਦਿਨ ਨੂੰ ਅਸੀਂ ਸਾਰਿਆਂ ਨੇ ਦੀਵਾਲੀ ਦੀ ਤਰ੍ਹਾਂ ਦੀਪਮਾਲਾ ਕਰਦੇ ਹੋਏ, ਕੀਰਤਨ ਭਜਨ ਕਰਦੇ ਹੋਏ ਉਸ ਦਿਨ ਨੂੰ ਅਸੀਂ ਮਨਾਉਣਾ ਆ ਕਿ ਮਹਾ ਦੀਵਾਲੀ ਦੇ ਤੌਰ ਤੇ ਉਹ ਦਿਨ ਹੈ। ਭਗਵਾਨ ਰਾਮ ਜੀ ਨੇ ਚੌਦਾਂ ਸਾਲ ਦਾ ਵਨਵਾਸ ਕੱਟਿਆ ਸੀ ਤਾਂ ਆਪਾਂ ਦੀਵਾਲੀ ਮਨਾਉਂਦੇ ਆ, ਲੇਕਿਨ ਚਾਰ ਸੌ ਛਿਆਨਵੇਂ, ਲਗਭਗ ਪੰਜ ਸੌ ਸਾਲ ਬਾਅਦ ਇਹ ਮੰਦਿਰ ਬਣ ਰਿਹਾ ਹੈ। ਪੈਂਤੀ ਵਨਵਾਸ ਰਾਮ ਜੀ ਨੇ ਕੱਟ ਲਏ ਨੇ ਤੇ ਆਪਾਂ ਇਹ ਪੈਂਤੀ ਵਨਵਾਸ ਖਤਮ ਹੋਣ ਦੇ ਉੱਤੇ ਅਸੀਂ ਮਹਾਦੀਪਵਾਲੀ ਜਿਹੜੀ ਉਸ ਦਿਨ ਮਨਾਵਾਂਗੇ। ਹਰ ਘਰ ਵਿੱਚ ਦੀਪ ਜਲਾਵਾਂਗੇ ਤੇ ਘਰ ਘਰ ਦੇ ਵਿੱਚ ਰਾਮ ਜੀ ਦਾ ਨਿਮੰਤਰਣ ਜਿਹੜਾ ਹੈ ਉਹ ਦੇਵਾਂਗੇ। ਇਹ ਜਿਹੜੇ ਅਕਸ਼ਿਤ ਆਏ ਨੇ ਜੀ, ਪੂਜਿਤ ਅਕਸ਼ਿਤ, ਇਹ ਆਪਾਂ ਪੰਦਰਾਂ ਤਰੀਕ ਤੱਕ ਘਰ ਘਰ ਵਿਤਰਨ ਕਰਨੇ ਆ।
ਬਿਲਕੁਲ।
ਅਕਸ਼ਿਤ, ਨਿਮੰਤਰਣ ਪੱਤਰ ਤੇ ਭਗਵਾਨ ਜੀ ਦਾ ਚਿੱਤਰ ਇਹ ਘਰ ਘਰ ਵਿਤਰਨ ਕਰਨੇ ਆ ਤੇ ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਇਹਨਾਂ ਨੂੰ ਆਪਣੇ ਦੱਤਕ ਧਾਰਮਿਕ ਸਥਾਨ ਵਿੱਚ, ਘਰ ਦੇ ਵਿੱਚ, ਅਨਾਜ ਦੇ ਵਿੱਚ ਰੱਖਣਾ ਹੈ ਤੇ ਜਦੋਂ ਵੀ ਅ, ਪ੍ਰਾਣ ਪ੍ਰਤਿਸ਼ਠਾ ਹੋ ਗਈ, ਉਸ ਤੋਂ ਬਾਅਦ ਜਿਹੜੇ ਹੈ ਇਹ ਪ੍ਰਸ਼ਾਦ ਦੇ ਵਿੱਚ ਵੀ ਵਰਤ ਸਕਦੇ ਹੋ।
ਹਾਂ, ਠੀਕ।
ਇਹ ਤੁਸੀਂ ਕੋਈ ਵੀ ਸ਼ੁਭ ਕਾਰਜ ਜਿਹੜਾ ਕਰਨ ਲਈ ਉਹਦੇ ਵਿੱਚ ਵੀ ਅਕਸ਼ਿਤ ਵਰਤ ਸਕਦੇ ਹੋ।
ਠੀਕ ਹੈ, ਬਹੁਤ
ਜੀ। ਹਰ ਜਗ੍ਹਾ ਦੇਖਣੀ ਔਰ ਬੰਦ ਨਹੀਂ ਵਿਤਰਨ ਨਹੀਂ ਕਰਦੇ।
ਇਹ ਤਾਂ ਸੁਣ ਲੈ ਕੀ ਕਹਿੰਦੇ।
ਮੈਂ ਪੁੱਛਾਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। जोर से बोलो जय श्री राम, जय श्री ਰਾਮ, ਜੈ ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ। ਰਾਮੇ ਰਾਮ, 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 ਜੈ ਸ਼੍ਰੀ ਰਾਮ।